Jungle. Audio Jungle. Audio Jungle.
ਆ ਜਾਓ।
ਨੀਲਾ ਤਣ ਉੱਤੇ ਬਾਣਾ ਨੀਲਾ ਸਿਰ ਤੇ ਦਮਾਲਾ ਪਾਈ ਗਾਤਰੇ ਚ ਤੇਗ ਫੜੀ ਹੱਥ ਵਿੱਚ ਮਾਲਾ ਢਾਈ ਮੀਟਰ ਕਛਹਿਰਾ ਜੱਤ ਸੱਤ ਦੀ ਨਿਸ਼ਾਨੀ ਸਾਡੀ ਪੰਥ ਲੇਖੇ ਲੱਗ ਜਾਵੇ ਚੜ੍ਹਦੀ ਜਵਾਨੀ। ਦਸਮੇਸ਼ ਪਿਤਾ ਨੇ ਦਿੱਤੇ ਤਖਤਾਂ ਦੇ ਰਾਜ, ਨਿਸ਼ਾਨ ਤੇ ਨਗਾਰੇ ਇਹ ਸਾਡੇ ਰਾਸਾਜ, ਸ਼ਹੀਦੀਆਂ ਦੇ ਸਾਜੇ ਇਹਨਾਂ ਸਿਰਾਂ ਤੇ ਕਿਤਾਬ ਕਿੰਨੇ ਸਿਰ ਇਹਨਾਂ ਬਾਰੇ ਕਦੇ ਲਾਇਆ ਨੀ ਹਿਸਾਬ। ਰੱਖ ਤਲੀ ਉੱਤੇ ਸੀਸ ਬਾਈ ਜੰਗ ਵਿੱਚ ਤੇਗ ਦੇਗ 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 ਗੱਡੀ ਡੇਢ ਸੌ ਤੇ ਜਾਵੇ ਕਿਤੇ ਵੱਜਣੀ ਬਰੇਕ।
ਧਿਆਨ ਨਾਲ ਵੇਖ ਕੇ।
ਦੇਗ ਦੇਗ ਮੈਂ ਸ਼ਾਲੀਆ ਦੇਗ ਗੱਡੀ ਡੇਢ ਸੌ ਤੇ ਜਾਵੇ ਕਿੱਥੇ ਵੱਜਣੀ ਬਰੇਕ। ਦੇਗ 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 ਮੈਂ ਸ਼ਾਲੀਆ ਦੇਗ ਗੱਡੀ ਡੇਢ ਸੌ ਤੇ ਜਾਵੇ ਕਿੱਥੇ ਵੱਜਣੀ ਬਰੇਕ।
ਪੁਆਇੰਟ ਆ ਯਾਰ।
ਦੇਗ ਦੇਗ ਮੈਂ ਸ਼ਾਲੀਆ ਦੇਗ ਗੱਡੀ ਡੇਢ ਸੌ ਤੇ ਜਾਵੇ ਕਿੱਥੇ ਵੱਜਣੀ ਬਰੇਕ। ਬੁੱਢਾ ਦਲ ਲੱਗਾ ਪਾਇਆ ਫਰੰਟ ਸ਼ੀਸ਼ੇ ਅੱਗੇ ਟੋਲ ਟੈਕਸ ਦੇ ਉੱਤੇ ਕੋਈ ਪਰਚੀ ਨਾ ਲੱਗੇ। ਗੱਡੀ ਸੜਕਾਂ ਤੇ ਆਵੇ ਥਾਣੇਦਾਰ ਵੀ ਨਾ ਡੱਕੇ। ਬੁੱਢੇ ਦਲ ਦੀ ਪਲੇਟ ਲੱਗੀ ਗੱਡੀ ਮੇਰੀ ਅੱਗੇ। ਪਾਉ ਸਿੰਘਾਂ ਨਾਲ ਸੇਕ ਬਾਬਾ ਮੇਵਾ ਸਿੰਘ ਸੱਜੇ। ਸਪੀਕਰਾਂ ਤੇ ਉੱਚੀ ਉੱਚੀ ਬੁੱਢਾ ਦਲ ਵੱਜੇ। ਬਾਣੀ ਦਸਮ ਦੀ ਜੰਗੀ ਪੀਂਦੇ ਗਾੜੀ ਦੇਗ ਭੰਗੀ ਆ ਕੇ ਛੋਣੀ ਵਿੱਚ ਮਿਲ ਮੈਨੂੰ ਪਾਲੀ ਤੈਨੂੰ ਤੰਗੀ ਅੱਖ ਕੱਢ ਦੇਣੀ ਤੇਰੀ ਅੱਖਾਂ ਕੱਢ ਕੇ ਦੇਖ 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 ਮੈਂ ਗੱਡੀ ਡੇਢ ਸੌ ਤੇ ਜਾਵੇ ਵੱਜਣੀ ਬਰੇਕ।
ਹਾਂਜੀ, ਹਾਂਜੀ। ਸ਼ਾਬਾਸ਼।
ਦੇਖ ਦੇਖ ਗੱਡੀ ਡੇਢ ਸੌ ਤੇ ਜਾਵੇ ਕਿੱਥੇ ਵੱਜਣੀ ਬਰੇਕ।
ਚਲੋ ਉਸਕੋ ਪੁਆਇੰਟ ਨਹੀਂ ਮਿਲਾ ਯਾਰ।
ਯੂਕੇ ਦੀ ਸੰਗਤ ਦਾ ਜਿਹੜਾ ਸਨਮਾਨ ਨੌਜਵਾਨਾਂ ਦਾ, ਯੂਕੇ ਦੇ ਨੌਜਵਾਨਾਂ ਦਾ ਜਿਹੜਾ ਸਨਮਾਨ ਪੰਥ ਰਤਨ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ
ਸਮਾਂ ਸਮਾਪਤ।
उसको पॉइंट नहीं दिया यार।
ਪੰਜਵੇਂ ਤਖਤ ਵੱਲੋਂ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ,
जीता पड़ा था यार, उसको पॉइंट ही नहीं दिए यार।
ਕੈਨੇਡਾ, ਯੂਕੇ, ਅਮਰੀਕਾ, ਸਾਰੀਆਂ ਸੰਗਤਾਂ ਦਾ।
ਤਲਵੰਡੀ ਸਾਬੋ ਨੀਲਾ ਬਾਣਾ ਜੇਤੂ ਜੀ।